ਜਗਤ ਨਾਰਾਇਣ ਦੀ ਚੁਤਾਲੀਵੀਂ ਬਰਸੀ ਦੇ ਉੱਤੇ ਅੱਜ ਲੁਧਿਆਣੇ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਲੋਕ ਅੱਜ ਲਾਲਾ ਜੀ ਨੂੰ ਸ਼ਰਧਾ ਸੁਮਨ ਭੇਟ ਕਰਨ ਲਈ ਇਕੱਠੇ ਹੋਏ ਆ। ਵੱਖ-ਵੱਖ ਰਾਜਨੀਤੀ ਪਾਰਟੀਆਂ ਦੇ ਲੋਕ, ਮੇਰੇ ਆਮ ਆਦਮੀ ਪਾਰਟੀ ਦੇ ਕੌਂਸਲਰ ਸਾਥੀ ਨਿੱਕੂ ਜੀ, ਰਾਜੂ ਜੀ, ਸਾਰੇ ਜਿੰਨੇ ਵੀ, ਰੰਗਾ ਜੀ, ਸਾਰੇ ਮੇਰੇ ਸਾਥੀ ਜਿੰਨੇ ਵੀ ਮੇਰੇ ਨਾਲ ਆਏ ਆ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਲਾਲਾ ਜੀ ਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਭੇਟ ਕਰਦਾ ਔਰ ਸ- ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਲਾਲਾ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣ ਦਾ ਸਾਰਿਆਂ ਨੂੰ ਸਤਬੁੱਧੀ ਦੇਈ ਔਰ ਇਹੀ ਗਿਆਨ ਦੇਈ ਅਸੀਂ ਦੱਸੇ ਹੋਏ ਲਾਲਾ ਜੀ ਦੇ।
ਜੈ ਸ਼੍ਰੀ ਬਾਲਾ ਜੀ। ਮੈਂ ਅਨੂ ਬਾਲਾ, ਸੋਸ਼ਲ ਵਰਕਰ। ਮੈਂ ਇਹ ਕਹਿਣਾ ਚਾਹੂੰਗੀ ਕਿ ਇਹ ਯੂਥ ਲਈ ਇੱਕ ਪ੍ਰੇਰਨਾ ਹੈ, ਪ੍ਰੇਰਨਾ ਹੈ, ਜਿਹਦਾ ਕਿ ਯੂਥ ਇੰਨਾ ਆ ਕੇ ਵੱਧ ਚੜ੍ਹ ਕੇ ਇਸ ਬਲੱਡ ਕੈਂਪ ਵਿੱਚ ਹਿੱਸਾ ਲੈ ਰਿਹਾ ਔਰ ਇੰਨਾ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਾਡੇ ਇੱਕ ਜਾਣੇ ਦੇ ਬਲੱਡ ਦੇਣ ਦੇ ਨਾਲ ਜੇ ਅਸੀਂ ਇੰਨੀਆਂ ਜ਼ਿੰਦਗੀਆਂ ਬਚਾ ਸਕਦੇ ਹਾਂ, ਤਾਂ ਸਾਨੂੰ ਸਭ ਨੂੰ ਰਲ ਕੇ ਨਸ਼ਿਆਂ ਦੀ ਤਰਫ ਜਾਣ ਦੀ ਬਜਾਏ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਔਰ ਸਾਡਾ ਇਹ ਕੰਮ ਕਰਨਾ ਹੀ ਸਾਡੇ ਸਮਾਜ ਨੂੰ ਐਡਾ ਵੱਡਾ ਯੋਗਦਾਨ ਹੈ ਕਿ ਅਸੀਂ ਇੱਕ ਮਰਦੀ ਹੋਈ ਜਾਨ ਨੂੰ ਬਚਾ ਸਕਦੇ ਹਾਂ। ਅਤੇ ਇਹ ਸੇਵਾ ਜਿਹੜੀ ਹੈ ਯੂਥ ਦੁਆਰਾ, ਸਾਡੇ ਜਸਪ੍ਰੀਤ ਬ੍ਰਦਰ ਦੁਆਰਾ, ਸੋਨੂ ਬ੍ਰਦਰ ਦੁਆਰਾ, ਪੰਜਾਬ ਕੇਸਰੀ ਦੀ ਪੂਰੀ ਗਰੁੱਪ ਟੀਮ ਦੁਆਰਾ ਇਹ ਜਿਹੜਾ ਬਲੱਡ ਗਰੁੱਪ ਹੈ ਸੰਵੇਦਨਾ ਟਰੱਸਟ ਦੁਆਰਾ ਸਿਵਲ ਹਸਪੀਟਲ ਵਿੱਚ ਲਗਾਇਆ ਗਿਆ ਹੈ, ਜਿਸ ਵਿੱਚ ਲੇਡੀਜ਼ ਨੇ, ਯੂਥ ਦੇ ਮੈਂਬਰਸ ਨੇ, ਯੂਥ ਦੇ ਨੌਜਵਾਨ ਨੇ ਔਰ ਕਈ ਬਜ਼ੁਰਗ ਵੀ ਨੇ ਜਿਨ੍ਹਾਂ ਨੇ ਇਸ ਬਲੱਡ ਕੈਂਪ ਦੇ ਵਿੱਚ ਹਿੱਸਾ ਲਿਆ ਔਰ ਮੇਰਾ ਵੀ ਇਸ ਵਿੱਚ ਪੂਰਾ ਯੋਗਦਾਨ ਰਹੇਗਾ। ਜੈ ਸ਼੍ਰੀ ਰਾਮ, ਜੈ ਬਾਲਾ ਜੀ।
ਤੂੰ ਖੂਨ ਦਾ ਦਾਨ ਸਭ ਨੂੰ ਬੜਾ ਦਾਨ ਗਿਣਿਆ ਗਿਆ। ਅੱਜ ਸੰਵੇਦਨਾ ਟਰਸਟ ਕੀ ਤਰਫ ਤੋਂ ਇਸ ਸਿਵਲ ਹਸਪੀਟਲ ਦੇ ਵਿੱਚ ਬਲੱਡ ਕੈਂਪ ਲਗਾ ਕੇ ਉਹ ਕਈ ਜਾਨਾਂ ਨੂੰ ਬਚਾਉਣ ਦਾ ਕੰਮ ਇਸ ਪਰਿਵਾਰ ਨੇ ਕੀਤਾ ਹੈ ਔਰ ਅੱਜ ਸ਼ਹਿਰ ਦੇ ਵਿੱਚ ਬਹੁਤ ਜਗ੍ਹਾ ਬਲੱਡ ਕੈਂਪ ਲਗਾਇਆ ਜਾ ਰਿਹਾ। ਇਹ ਬਲੱਡ ਇਨਸਾਨ ਵਾਸਤੇ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਬਲੱਡ ਇੱਕ ਐਸੀ ਚੀਜ਼ ਹੈ ਜਿਹੜੀ ਬਣਾਈ ਨਹੀਂ ਜਾ ਸਕਦੀ ਔਰ ਇਹ ਇਨਸਾਨ ਇਨਸਾਨ ਦੇ ਹੀ ਦੇ ਕੇ ਆਪਣਾ ਬਲੱਡ ਦੂਸਰੇ ਇਨਸਾਨ ਦੀ ਜਾਨ ਬਚਾ ਰਿਹਾ। ਇਹ ਸਭ ਨੂੰ ਬੜਾ ਇੱਕ ਭਗਵਾਨ ਨੇ ਇਹ ਕਿਰਪਾ ਕੀਤੀ ਹੈ ਕਿ ਜਿਹੜਾ ਬਲੱਡ ਦਿੰਦਾ, ਉਹਦੇ ਉੱਤੇ ਹਮੇਸ਼ਾ ਪਰਮਾਤਮਾ ਦੀ ਕਿਰਪਾ ਬਣੀ ਰਹਿੰਦੀ ਬਣੀ ਰਹਿੰਦੀ ਹੈ ਔਰ ਬਣੀ ਰਹੇਗੀ।
ਅੱਜ ਲਾਲਾ ਜਗਨ ਨਾਰਾਇਣ ਜੀ ਨੇ ਜੋ ਨੌਂ ਸਤੰਬਰ ਉੱਨੀ ਸੌ ਇਕਾਨਵੇਂ ਨੂੰ ਆਪਣੇ ਪੰਜਾਬ ਦੇ ਲਈ ਸ਼ਹੀਦ ਸ਼ਹਾਦਤ ਦਿੱਤੀ, ਉਹਦੇ ਉਪਲਕਸ਼ ਦੇ ਵਿੱਚ ਅੱਜ ਇੱਕ ਸੰਵੇਦਨਾ ਟਰਸਟ ਲੁਧਿਆਣਾ ਪੰਜਾਬ ਕੇਸਰੀ ਦੀ ਟੀਮ ਵੱਲੋਂ ਸਿਵਲ ਹਸਪੀਟਲ ਦੇ ਵਿੱਚ ਇੱਕ ਜਿਹੜਾ ਮੈਡੀ ਆਪਣਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਔਰ ਮੈਨੂੰ ਵੀ ਉੱਥੇ ਆਉਣ ਦਾ ਮੌਕਾ ਮਿਲਿਆ। ਮੈਂ ਆਪਣੇ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਉਸ ਸ਼ਹੀਦ ਨੂੰ ਨਮਨ ਕਰਦਾ ਅਤੇ ਭਗਵਾਨ ਪਰਮਾਤਮਾ ਜੀ ਦੇ ਚਰਨਾਂ 'ਚ ਇਹੀ ਪ੍ਰਾਰਥਨਾ ਕਰਦਾ ਕਿ ਸਾਡੇ ਜੋ ਸੰਵੇਦਨਾ ਟਰਸਟ ਦੇ ਟਰਸਟੀ ਔਰ ਸਾਥੀ ਸੇਵਾ ਕਰ ਰਹੇ ਨੇ, ਇਹਨਾਂ ਨੂੰ ਸਲੂਟ ਹੈ ਔਰ ਇੱਦਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਇੱਦਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ।
ਕਿੱਦਾਂ ਦਾ ਰਿਹਾ ਸਫ਼ਰ ਦੇਖੋ?
ਪਾਣੀ ਬਹੁਤ ਆਇਆ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ।
ਦੇਖੋ, ਇੱਕ ਕੁਦਰਤੀ ਆਫਤ ਹੈ, ਸਾਰੇ ਪੰਜਾਬ ਦੇ ਵਿੱਚ ਹੀ ਹੈ, ਕੋਈ ਇਕੱਲੇ ਲੁਧਿਆਣੇ 'ਚ ਨਹੀਂ ਹੈ। ਲੇਕਿਨ ਇਹ ਹੈ ਵੀ ਭਗਵਾਨ ਨੇ, ਭੋਲੇਨਾਥ ਨੇ ਹੱਥ ਰੱਖ ਕੇ ਲੁਧਿਆਣੇ ਨੂੰ ਬਚਾਇਆ ਹੋਇਆ ਹੈ। ਬਾਕੀ ਜਦੋਂ ਵੀ ਪਾਣੀ ਆਉਂਦਾ, ਹਰ ਕਿਤੇ ਇਹਦਾ ਅਸਰ ਹੋਇਆ, ਕੋਈ ਇਕੱਲਾ ਲੁਧਿਆਣੇ 'ਚ ਨਹੀਂ ਹੈ। ਫਿਰ ਵੀ ਲੁਧਿਆਣਾ ਬਚਿਆ ਹੋਇਆ, ਬਹੁਤ ਬਚਾਅ ਹੈ।
ਦੇਖੋ, ਅੱਜ ਅ, ਲਾਲਾ ਜਗਤ ਨਾਰਾਇਣ ਜੀ ਦੀ ਪੁੰਨ ਤਿਥੀ ਦੇ ਉੱਤੇ ਜਿਹੜਾ ਸੰਵੇਦਨਾ ਟਰਸਟ ਵੱਲੋਂ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ ਵਾ, ਜਿਹਦੇ ਵਿੱਚ ਤਕਰੀਬਨ ਸਵਾ ਦੋ ਸੌ ਯੂਨਿਟ ਬਲੱਡ ਦੇ ਹੁਣ ਤੱਕ ਡੋਨੇਟ ਹੋ ਗਏ ਆ। ਮੈਂ ਮੁਬਾਰਕਾਂ ਦੇਣਾ ਚਾਹੁੰਦਾ ਵਾ ਕਿ ਸੰਵੇਦਨਾ ਟਰਸਟ ਦੇ ਸਮੁੱਚੀ ਮੈਨੇਜਮੈਂਟ ਨੂੰ, ਟੀਮ ਨੂੰ, ਕਿ ਖੂਨਦਾਨ ਇੱਕ ਮਹਾਂਦਾਨ ਆ। ਇਹਦੇ ਨਾਲ ਇੱਕ ਬਲੱਡ ਦੇ ਯੂਨਿਟ ਦੇ ਵਿੱਚੋਂ ਛੇ ਜਾਨਾਂ ਨੂੰ ਬਚਾਇਆ ਜਾ ਸਕਦਾ ਵਾ। ਸੋ ਇਹ ਇੱਕ ਬਹੁਤ ਮਾਨਵਤਾ ਦੇ ਭਲੇ ਲਈ ਇੱਕ ਬਹੁਤ ਵੱਡਾ ਉਪਰਾਲਾ ਵਾ ਔਰ ਜਿਹੜਾ ਕਿ ਅੱਜ ਅ, ਸਿਵਲ ਹਸਪੀਟਲ ਦੇ ਵਿੱਚ ਲਗਾਇਆ ਗਿਆ ਵਾ। ਜਿੱਥੇ ਟੀਮ ਨੂੰ ਮੁਬਾਰਕਬਾਦ ਦਿੰਦਾ ਵਾ, ਉੱਥੇ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਕਿ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਆਪਣਾ ਸਹਿਯੋਗ ਕਰਕੇ ਇਹਦੇ ਵਿੱਚ ਯੂਨਿਟ ਦਾਨ ਦਿਓ, ਕਿਉਂਕਿ ਖੂਨ ਦਾਨ ਕਰਨ ਦੇ ਨਾਲ ਕੋਈ ਬਿਮਾਰੀ ਨਹੀਂ ਲੱਗਦੀ ਔਰ ਇਹ ਕਹਿ ਸਕਦੇ ਹਾਂ ਸਰੀਰ ਕਮਜ਼ੋਰ ਨਹੀਂ ਹੁੰਦਾ, ਸਗੋਂ ਫਰੈਸ਼ ਬਲੱਡ ਬਣਦਾ ਵਾ ਤੇ ਸਰੀਰ ਨੂੰ ਹੋਰ ਤਾਕਤ ਮਿਲਦੀ ਆ। ਸੋ ਆਓ ਜ਼ਰੂਰ ਆਪਾਂ ਇਸ ਮੌਕੇ ਖੂਨ ਦਾਨ ਕਰਕੇ ਮਾਨਵਤਾ ਦੇ ਭਲੇ ਲਈ ਆਪਣਾ ਜਿੱਥੇ ਯੋਗਦਾਨ ਪਾਈਏ, ਉੱਥੇ ਮੈਂ ਫਿੱਕੋ ਵੱਲੋਂ ਵੀ ਸੰਵੇਦਨਾ ਟਰਸਟ ਦੀ ਪੂਰੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੰਦਾ ਵਾ ਕਿ ਇਹੋ ਜਿਹੇ ਉਪਰਾਲੇ ਜ਼ਰੂਰ ਕਰਦੇ ਰਹਿਣੇ ਚਾਹੀਦੇ ਆ, ਤਾਂ ਕਿ ਜਿਹੜਾ ਲੋਕ ਭਲਾਈ ਤੇ ਮਾਨਵਤਾ ਦਾ ਭਲਾ ਤੇ ਖੂਨਦਾਨ ਮਹਾਂਦਾਨ ਦੇ ਉਸ ਵਾਕ ਦੇ ਉੱਤੇ ਪਹਿਰਾ ਦਿੱਤਾ ਜਾਵੇ। Thank you very much.